ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6, 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ। ਤਾਂ ਪੂਰਾ ਪਿੰਡ ਬਹੁਤ ਬੁਰੀ ਹਾਲਤ ਹੈ ਸਾਰੇ ਪਿੰਡ ਦੀ। ਪਹਿਲਾਂ ਇਹੀ ਪਰ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ, ਬੇੜੀਆਂ ਤੇ ਦੇਖ ਕੇ ਗਏ, ਪਰ ਅੱਜ ਸਾਰਾ ਵਿੱਚ ਦੇਖ ਕੇ ਮਨ ਨੂੰ ਦੁੱਖ ਹੋਇਆ ਕਿ ਗਰੀਬ ਲੋਕਾਂ ਦੇ ਘਰ ਜਿਹੜੇ ਆ ਹੜ੍ਹ ਨੇ ਕਿੱਦਾਂ ਬਰਬਾਦ ਕਰਤੇ ਆ। ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ajnala ਦੇ ਪਿੰਡ ਗੱਗੜ ਦੇ ਵਿੱਚ ਖੜੇ ਆ। ਗੱਗੜ ਪਿੰਡ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਆ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ। ਔਰ ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6, 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ। ਜਾਣਿਆ ਢੱਠਣ, ਕੁਝ ਢੱਠ ਗਏ ਆ, ਕੁਝ ਢੱਠਣ ਲਈ ਤਿਆਰ ਨੇ, ਡਿੱਗਣ ਵਾਲੇ ਆ, ਲੋਕ ਵਿਚਾਰੇ ਬਾਹਰ ਸੌਂਦੇ ਆ। ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ। ਵੈਸੇ ਅਸੀਂ ਆਪਣੀਆਂ ਟੀਮਾਂ ਭੇਜ ਕੇ ਸਰਕਾਰੀ ਇਹ ਘਰ ਲਿਖਾਏ ਵੀ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਘਰਾਂ ਦੇ ਉੱਤੇ ਵੀ ਜਿਹੜਾ ਮੁਆਵਜ਼ਾ ਦੇ ਰਹੀ, ਉਹ ਇਕੱਲੇ ਫਸਲਾਂ ਤੇ ਨਹੀਂ, ਘਰਾਂ ਦੇ ਉੱਤੇ ਮੁਆਵਜ਼ਾ ਦੇ ਰਹੀ ਆ। ਔਰ ਜਿਹੜਾ ਡੰਗਰ ਵੱਛਾ ਸਾਡਾ ਕਿਤੇ ਕੋਈ ਗੁੰਮ ਹੋ ਗਿਆ, ਰੁੜ ਗਿਆ, ਉਹ 'ਤੇ ਮੁਆਵਜ਼ਾ ਦੇ ਰਹੀ ਹੈ। ਸੋ ਮੈਂ ਦੇਖਿਆ ਪੂਰਾ ਪਿੰਡ ਬਹੁਤ ਬੁਰੀ ਹਾਲਤ ਹੈ ਸਾਰੇ ਪਿੰਡ ਦੀ। ਪਹਿਲਾਂ ਇਹੀ ਪਰ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ, ਬੇੜੀਆਂ ਤੇ ਦੇਖ ਕੇ ਗਏ, ਪਰ ਅੱਜ ਸਾਰਾ ਵਿੱਚ ਦੇਖ ਕੇ ਮਨ ਨੂੰ ਦੁੱਖ ਹੋਇਆ ਕਿ ਗਰੀਬ ਲੋਕਾਂ ਦੇ ਘਰ ਜਿਹੜੇ ਆ ਹੜ੍ਹ ਨੇ ਕਿੱਦਾਂ ਬਰਬਾਦ ਕਰਤੇ ਆ। ਪਰ ਸਾਡੀ ਸਰਕਾਰ ਦਾ ਇਹਨਾਂ ਦਾ ਵਾਅਦਾ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ ਔਰ ਇਸ ਪਿੰਡ ਨੂੰ ਵੀ ਦੁਬਾਰਾ ਬਿਲਡ ਕਰਾਂਗੇ ਵਧੀਆ ਢੰਗ ਦੇ ਨਾਲ, ਇਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ ਸਿਰ ਤੇ ਕਰਾਂਗੇ।
ਇੱਧਰ ਵੇਖੋ ਸਾਰੇ।
ਥੱਲੇ ਥੱਲੇ ਦੀ ਕਿਤੇ ਪਾਣੀ ਲੰਘ, ਹਾਂ।
ਥੱਲੇ ਤੱਕ ਲੰਘ ਗਿਆ ਜੀ ਪਾਣੀ। ਪਾਣੀ ਦਾ ਜੇ ਆਪਣੇ ਆਪ 'ਚ ਬਹੁਤ ਉੱਚੀ ਬਣਾਈ।
ਵਾਹ, ਤੁਸੀਂ ਤਾਂ ਬਹੁਤ ਉੱਚਾ ਹੀ ਘਰ ਹੈ।
ਪਾਣੀ ਬੜਾ।
ਉਹ ਵੀ ਡੱਪੇ ਨਾਲ। ਇੱਥੇ ਨਹੀਂ ਬਣਾਉ ਕੁਛ।
ਹਾਂਜੀ।
ਕੋਈ ਵੀਡੀਓ ਤੇ ਨਹੀਂ। ਬਹਿ ਗਏ ਸਭ।
ਇਹੋ ਜਿਹੇ ਘਰਾਂ 'ਚ ਆਹ ਕੰਧਾਂ ਪਾੜ ਆਹ ਕੰਧਾਂ ਕੁੰਧਾਂ ਤੇ ਬਾਹਰ ਜੀ ਅੰਦਰ ਉਹ ਘਰ ਸਾਰਾ ਪਾਟਾ
ਪਾੜ ਕੇ ਬਹਿ ਗਏ ਸਰ।
ਆਹ ਕੰਮ।
ਇਹ ਵੀ ਦੇਖਿਆ ਤੇ ਉਹ ਪਰਲਾ ਵੀ ਵੇਖੋ ਥੱਲੇ।
ਇਹ ਲਿਖਾਏ ਆ, ਆਪਾਂ ਮਦਦ ਕਰਾਂਗੇ ਸਰਕਾਰ ਵੱਲੋਂ।
ਠੀਕ ਹੈ ਜੀ।
ਹਾਂ, ਠੀਕ ਸਾਰਾ ਪਿੱਛੋਂ
ਬਾਹਰ ਹੀ ਲਾਈਆਂ ਤਰਪਾਲਾਂ।
ਹਾਂ, ਪਾੜ ਗਿਆ ਸਾਰਾ ਪਿੱਛੋਂ।
ਹਾਂਜੀ।
ਡਿੱਗੇ ਹੀ ਹੈ।
ਸਾਰੀਆਂ ਕੰਧਾਂ ਸਾਰੀਆਂ ਘਰ ਤੋਂ
ਓ ਹੋ ਹੋ।
ਆਹ ਕਮਰਾ ਦੇਖੋ, ਸਾਰਾ ਡਿੱਗ ਪਿਆ।
ਹੂੰ ਹੂੰ।
ਆਇਓ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਡਿੱਪਿਆ ਤਾਂ ਸਾਰਾ।
ਨਹੀਂ ਚਲੋ, ਸਾਡੇ ਦੋਵਾਂ ਭਰਾਵਾਂ ਦੇ ਕਮਰੇ ਪੱਕੇ, ਚਲੋ ਬਾਕੀ ਸਹੀ ਸਾਡਾ ਹੋਰ ਸਮਾਨ ਦਾ ਖਰਾਬ ਹੋਇਆ ਹੈ। ਆਹ ਸਾਡਾ ਬੜਾ ਮਾੜਾ ਹਾਲ ਹੋਇਆ, ਕਣਕ ਕੁਣਕ ਜੋ ਭਰੋਲਾ ਸਾਡਾ ਉਹ ਵੀ ਮਤਲਬ ਬੇੜਾ ਗਰਕ ਹੋ ਗਿਆ ਸਾਰਾ। ਨਿਕਲਿਆ ਨਹੀਂ ਸਮਾਨ ਸਾਡੇ ਕੋਲ ਸਾਰੇ। ਇਹ ਸਾਡਾ ਪੁਰਾਣਾ ਕਮਰਾ ਸੀ ਤੇ ਮਤਲਬ ਇਹ ਜੋ ਸਾਡੀ
ਕੋਈ ਨਹੀਂ, ਇਹਦੀ ਛੱਤ ਮਾੜੀ ਆ, ਅੰਦਰ ਨਾ ਦੇ ਸੋਇਓ।
ਨਹੀਂ ਸਰ, ਆਪਾਂ ਇੱਥੇ ਨਹੀਂ, ਆਪਾਂ ਉੱਧਰ ਮੰਜੇ ਕੋਠੇ ਦੇ ਉੱਤੇ ਸੌਂਦੇ ਮੰਜੇ। ਕਣਕ ਦਾ ਸਾਡਾ ਸਰ ਭਰੋਲਾ ਪਾੜ ਸਾਰਾ ਬੇੜਾ ਗਰਕ ਹੋ ਗਿਆ।
ਹਾਂ ਨਾ, ਮੈਨੂੰ ਪਤਾ ਪਤਾ ਸਭ।
ਹਾਂਜੀ।
ਕੋਈ ਗੱਲ ਨਹੀਂ।
ਗੱਲ ਬੇਨਤੀ ਹੈ।
ਕੋਈ ਗੱਲ ਨਹੀਂ, ਕੋਈ ਕੋਈ ਹੂੰ ਹੂੰ ਹੂੰ।
ਦੀ ਇਜਾਜ਼ਤ ਨਹੀਂ ਦਿੱਤੀ।
ਤੇ ਪਜਾਮੇ ਵਿੱਚ ਵੜ ਗਿਆ ਤੇ ਦੰਦੀ ਵੱਢ ਕੇ ਤੇ ਬਹੁਤ।
ਹਾਂ, ਮੈਨੂੰ ਪਤਾ, ਪੈਸੇ ਦਵਾਏ ਤੁਹਾਨੂੰ। ਹਾਂ, ਕੋਈ ਨਹੀਂ, ਹੁਣ ਖਿਆਲ ਰੱਖਿਓ। ਉਹ ਮਾਤਾ ਮੁੜ ਕੇ ਸੱਪ ਕਿ ਨਹੀਂ?
ਨਹੀਂ, ਸੱਪ ਰੁੜ ਗਿਆ ਜੀ।
ਪਾਣੀ ਦੇ ਵਿੱਚ ਹੀ ਨਹੀਂ ਮਰਿਆ।
ਪਾਣੀ ਦੇ ਵਿੱਚ ਹੀ ਲੜਿਆ ਨਾ।
ਹਾਂ।
ਤੂੰ ਮਰਿਆ ਨਹੀਂ, ਰੁੜ ਗਿਆ।
ਕੱਢਣ ਦੇ ਸਮਾਨ ਸਮੂਨ ਤੇ ਫਿਰ ਪਾਣੀ ਦੇ ਵਿੱਚ ਲੜ ਕੇ ਤੇ ਫਿਰ
ਤੂੰ ਉਹਨੂੰ ਕੱਢਿਆ ਉਹਦੇ ਕੱਛੇ ਚੋਂ ਬਾਹਰ, ਮੁਸ਼ਕਲ ਕੱਢਿਆ ਤੇ ਉਹਨੇ ਕੱਢਿਆ ਹੱਥ ਪਾ ਕੇ ਕੱਛੇ ਚੋਂ ਮੁੰਡੇ ਨੇ।
ਹਾਂ। ਹਾਂ, ਮਾਰ ਦੇਣਾ ਯਾਰ ਕਿ ਪਾਣੀ ਜੀ, ਅਸਲ ਤੇ ਪਾਣੀ।
ਪਾਣੀ 'ਚ ਇੰਨਾ ਪਾਣੀ 'ਚ ਨਹੀਂ ਪਤਾ ਲੱਗਦਾ, ਸਾਨੂੰ ਵੀ ਲੜ ਸਕਦਾ, ਇਹਨਾਂ ਮਸਾਂ ਕੱਢਿਆ ਹੀ ਉਹਨੂੰ। ਨਾਲੇ ਹਫੜਾ ਦਫੜੀ ਪੈ ਗਈ ਉਹ ਵਕਤ ਉਹਨੂੰ ਬਚਾਉਣ ਲਈ ਤੇ ਮੁੜ ਕੇ ਉਹ ਫਿਰ ਮੇਰੇ ਧਿਆਨ ਨਹੀਂ ਆਇਆ ਉਧਰ।
ਚਲੋ ਕੋਈ ਨਹੀਂ, ਇਹਨਾਂ ਨੂੰ 4 ਲੱਖ ਰੁਪਇਆ ਦਵਾਇਆ, ਹੋਰ ਇਹਨਾਂ ਦੀ ਮਦਦ ਕਰਾਂਗਾ, ਘਰ ਦੀ ਵੀ ਮਦਦ ਕਰਾਂਗਾ।
ਕਮਰੇ ਇਹਨਾਂ ਦੇ ਬੜੇ ਮਾੜੇ
ਆ। ਨਾ ਨਾ, ਕੋਈ ਨਹੀਂ, ਕਰਾਵਾਂਗਾ ਭੈਣ ਜੀ, ਕਰਾਵਾਂਗਾ। ਨਾ ਨਾ, ਕੋਈ ਨਹੀਂ, ਕੋਈ ਨਹੀਂ।
ਆ ਭਾਜੀ, ਗਾਂਢ ਕੇ ਵੇਖਿਓ।
ਨਾ ਨਾ, ਕੋਈ ਨਹੀਂ। ਡਿੱਪਿਆ ਹੈ।
ਹਾਂਜੀ ਭਾਜੀ, ਦੋ ਗੁੱਡੀਆਂ ਮੇਰੀਆਂ ਵੱਡੀਆਂ ਨੇ, ਬੇਟੇ ਮੇਰੇ ਛੋਟੇ ਆ, ਤੇ ਤਾਂ ਸਾਨੂੰ ਇੱਕ ਕੋਠੇ ਦੀ ਹੈਲਪ ਕਰ ਦਿਓ, ਫਿਰ ਸਿਆਲ ਕਿੱਥੇ ਰਵਾਂਗੇ?
ਕੋਈ ਨਹੀਂ, ਕਰਾ ਦਾਂਗੇ।
ਹਾਂਜੀ।
ਕਰਾ ਦਾਂਗੇ, ਕਰਾ ਦਾਂਗੇ।